ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 2364 ਤੇ ETT 5994 ਭਰਤੀਆਂ ਸੰਬੰਧੀ Station Allotment ਤੇ Station Choice ਬਾਰੇ ਆਈ ਖਬਰ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਸਭ ਨੂੰ ਪਤਾ ਹੈ ਕਿ ETT 2364 ਤੇ ETT 5994 ਭਰਤੀਆਂ ਬੜੇ ਲੰਬੇ ਸਮੇਂ ਤੋਂ ਲਟਕ ਰਹੀਆਂ ਹਨ, ਜਾਂ ਇੰਜ ਕਹੀਏ ਕਿ ਜਾਣ ਬੁੱਝ ਕੇ ਸਰਕਾਰ ਵੱਲੋਂ ਕਦੇ ਇੱਕ ਬਹਾਨਾ ਲਾ ਕੇ ਤੇ ਕਦੇ ਦੂਜਾ ਬਹਾਨਾ ਲਗਾ ਕੇ ਲਟਕਾਈ ਰੱਖਿਆ ਗਿਆ ਹੈ। ETT 2364 ਭਰਤੀ ਦੇ ਸਾਰੇ ਪ੍ਰੋਸੈਸ ਪੂਰੇ ਹੋਣ ਤੋਂ ਬਾਅਦ ਹੁਣ Station Allotment ਇਸ ਕਰਕੇ ਨਹੀਂ ਕੀਤੀ ਗਈ ਕਿ ਵਿੱਤ ਵਿਭਾਗ ਵੱਲੋਂ ਮਿਤੀ 31/1/2025 ਨੂੰ ਸੈਂਟਰ ਦੇ ਸੱਤਵੇਂ ਤਨਖਾਹ ਕਮਿਸ਼ਨ ਸੰਬੰਧੀ ਰੂਲ ਬਣਾਉਣ ਲਈ 15 ਦਿਨਾਂ ਦਾ ਸਮਾਂ ਸਾਰੇ ਵਿਭਾਗਾਂ ਦੇ ਮੁਖੀਆਂ ਨੂੰ ਦਿੱਤਾ ਸੀ। ਉਧਰ ETT 5994 ਭਰਤੀ ਦੀ ਸਿਲੈਕਸ਼ਨ ਲਿਸਟ ਜਾਰੀ ਕਰ ਦਿੱਤੇ ਜਾਣ ਦੇ ਬਾਵਜੂਦ ਉਹਨਾਂ ਲਈ ਚੁਆਇਸ ਆਫ ਸਟੇਸ਼ਨ the portal ਅਜੇ ਤੱਕ ਨਹੀਂ ਖੋਲ੍ਹਿਆ ਗਿਆ। ਇਸ ਕਰਕੇ ਹੀ ETT 2364 ਤੇ ETT 5994 ਦੇ ਸਾਂਝੇ ਫਰੰਟ ਵੱਲੋਂ ਸੋਮਵਾਰ ਮਿਤੀ 10/2/2025 ਨੂੰ DPI ਦਫ਼ਤਰ ਦੇ ਬਾਹਰ ਇੱਕ ਧਰਨਾ ਪ੍ਰੋਟੈਸਟ ਕੀਤਾ ਗਿਆ ਸੀ। ਇਸ ਧਰਨੇ ਪ੍ਰਦਰਸ਼ਨ ਦੇ ਨਤੀਜੇ ਵਜੋਂ ਯੂਨੀਅਨ ਦੀ ਮੀਟਿੰਗ ਸੈਕਟਰੀ ਸਾਹਿਬ ਨਾਲ ਪ੍ਰਸ਼ਾਸਨ ਨੇ ਕਰਵਾਈ ਸੀ। ਮੀਟਿੰਗ ਵਿੱਚ ਯੂਨੀਅਨ ਦੇ ਆਗੂਆਂ ਨੂੰ ਸੈਕਟਰੀ ਸਾਹਿਬ ਵੱਲੋਂ ਦੋਹਾਂ ਹੀ ਭਰਤੀਆਂ ਬਾਰੇ ਕੁਝ ਭਰੋਸੇ ਦਿੱਤੇ ਗਏ। ETT 5994 ਬਾਰੇ ਤਾਂ ਇਹ ਭਰੋਸਾ ਦਿੱਤਾ ਗਿਆ ਸੀ ਕਿ ਸਿਲੈਕਟਡ ਕੈਂਡੀਡੇਟਸ ਲਈ ਚੁਆਇਸ ਆਫ ਸਟੇਸ਼ਨ the portal ਵੀਰਵਾਰ ਤੇ ਸ਼ੁੱਕਰਵਾਰ ਨੂੰ, ਯਾਨੀ 13/2/2025 ਤੇ 14/2/25 ਨੂੰ ਖੋਲ੍ਹ ਕੇ ਚੁਆਇਸ ਆਫ ਸਟੇਸ਼ਨ ਕਰਵਾ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਇਹਨਾਂ ਹੀ ਤਰੀਕਾਂ ਨੂੰ ETT 2364 ਦੇ ਉਮੀਦਵਾਰਾਂ ਨੂੰ Station Allotment ਕਰ ਦਿੱਤੀ ਜਾਵੇਗੀ। ਜੇਕਰ ਸਟੇਸ਼ਨਾਂ ਦੀ ਅਲਾਟਮੈਂਟ ਹੋ ਜਾਂਦੀ ਹੈ ਤਾਂ ਫਿਰ ਜੁਆਇਨਿੰਗ ਦਾ ਪ੍ਰੋਸੈਸ ETT 2364 ਦੇ ਉਮੀਦਵਾਰਾਂ ਦਾ ਹੋਵੇਗਾ ਹੀ ਹੋਵੇਗਾ, ਤੇ ਇਹ ਜੁਆਇਨਿੰਗ ਦਾ ਪ੍ਰੋਸੈਸ ਹੋਣਾ ਵੀ ਚਾਹੀਦਾ ਹੈ, ਕਿਉਂਕਿ ਲਗਭਗ 4 ਸਾਲਾਂ ਤੋਂ ਇਸ ਭਰਤੀ ਦੇ ਲਟਕੇ ਹੋਣ ਕਾਰਨ ਇਸ ਭਰਤੀ ਦੇ ਉਮੀਦਵਾਰਾਂ ਨੇ ਬਹੁਤ ਹੀ ਆਰਥਿਕ ਨੁਕਸਾਨ ਤੇ ਮਾਨਸਿਕ ਪੀੜਾ ਦਾ ਕਸ਼ਟ ਭੋਗਿਆ ਹੈ। ਦੂਜੇ ਪਾਸੇ ਜੇਕਰ ਕੋਰਟ ਕੇਸਾਂ ਦੀ ਗੱਲ ਕਰੀਏ ਤਾਂ ETT 5994 ਦੇ EWS ਉਮੀਦਵਾਰਾਂ ਦੁਆਰਾ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਕੰਟੈਂਪਟ ਆਫ ਕੋਰਟ the case ਲਗਾਇਆ ਗਿਆ ਸੀ। ਉਸ ਦਾ ਫੈਸਲਾ 7 ਫਰਵਰੀ ਨੂੰ ਆਇਆ ਸੀ। 7 ਫਰਵਰੀ ਨੂੰ ਸੁਣਵਾਈ ਦੇ ਆਰਡਰ COCP number 4555 of 2025 ਦੇ ਸਬੰਧ ਦੇ ਵਿੱਚ ਆਏ ਸਨ, ਜਿਸ ਵਿੱਚ ਮਾਣਯੋਗ ਹਾਈ ਕੋਰਟ ਵੱਲੋਂ ਆਰਡਰ ਕੀਤੇ ਗਏ ਸਨ ਕਿ 7/2/25 ਤੋਂ ਬਾਅਦ 4 ਹਫ਼ਤਿਆਂ ਵਿੱਚ ਮੈਰੀਟੋਰੀਅਸ ਕੈਂਡੀਡੇਟਸ ਨੂੰ ਆਫਰ ਲੈਟਰ ਦਿੱਤੇ ਜਾਣ। ਇਸ ਦਾ ਭਾਵ ਇਹ ਹੈ ਕਿ ਮਾਰਚ ਦੇ ਪਹਿਲੇ ਹਫ਼ਤੇ ਤੱਕ ਆਫਰ ਲੈਟਰ ਸਿਲੈਕਟਡ ਕੈਂਡੀਡੇਟਸ ਨੂੰ ਦਿੱਤੇ ਜਾਣ ਦਾ ਆਰਡਰ ਕੀਤਾ ਗਿਆ ਹੈ। ਇੱਥੇ ਇਹ ਵੀ ਵਰਣਨਯੋਗ ਹੈ ਕਿ ਇਹਨਾਂ ਹੁਕਮਾਂ ਦੀ ਤਾਮੀਲ ਨਾ ਹੋਣ ਦੀ ਸੂਰਤ ਵਿੱਚ ਜਿਹੜਾ ਵੀ ਜ਼ਿੰਮੇਵਾਰ ਅਧਿਕਾਰੀ ਹੋਵੇਗਾ, ਉਸ ਨੂੰ ਆਪਣੀ ਜੇਬ ਵਿੱਚੋਂ 50,000 ਰੁਪਏ ਦਾ ਜੁਰਮਾਨਾ ਅਦਾ ਕਰਨਾ ਪਵੇਗਾ। ਵੈਸੇ ਡਬਲ ਫਾਰਮ ਵਾਲੇ ਉਮੀਦਵਾਰਾਂ ਵੱਲੋਂ ਵੀ ਇੱਕ case 9890225 Hemraj and others versus State of Punjab 10 ਫਰਵਰੀ ਨੂੰ ਰਜਿਸਟਰ ਕੀਤਾ ਗਿਆ ਹੈ, ਜਿਸ ਦੀ ਅਗਲੀ ਸੁਣਵਾਈ ਦੀ ਮਿਤੀ 13 ਫਰਵਰੀ 2025 ਨੂੰ ਰੱਖੀ ਗਈ ਹੈ। ETT 5994 ਭਰਤੀ ਲਈ ਚੰਗੀ ਗੱਲ ਇਹ ਹੈ ਕਿ ਕਿਸੇ ਵੀ ਕੇਸ ਵਿੱਚ ਭਰਤੀ ਤੇ ਸਟੇ ਨਹੀਂ ਲਗਾਇਆ ਗਿਆ ਹੈ, ਜਿਸ ਕਰਕੇ ਭਰਤੀ ਕੰਪਲੀਟ ਹੋਣ ਦੇ ਪ੍ਰੋਸੈਸ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਰੁਕਾਵਟ ਨਹੀਂ ਪਏਗੀ ਤੇ ਪ੍ਰੋਸੈਸ ਲਗਾਤਾਰ ਚੱਲਦਾ ਰਹੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।